ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਬਰਨਾਲਾ ਟਰੈਕਟਰ ਮੰਡੀ ਦੇ ਵਿੱਚ ਪਹੁੰਚੇ ਹੋਏ ਹਾਂ, ਜੋ ਕਿ ਹਰ ਸੋਮਵਾਰ ਲੱਗਦੀ ਹੈ। ਤੇ ਅੱਜ ਆਪਾਂ ਤੁਹਾਡੇ ਲਈ swaraj ਲੈ ਕੇ ਆਏ ਅੱਠ ਸੌ ਪਚਵੰਜਾ ਐਫ ਈ, ਦੋ ਹਜ਼ਾਰ ਵੀਹ ਮਾਡਲ ਹੈ, ਨਾਲ ਦੇ ਟਾਇਰਾਂ ਦੇ ਵਿੱਚ ਹੈ। ਸਾਰਾ ਟਰੈਕਟਰ ਓਰਿਜਨਲ ਹੈ, ਕਿਤੇ ਵੀ ਰੰਗ ਪੇਂਟ ਨਹੀਂ ਵੱਜਿਆ। ਤੇ ਆਪਾਂ ਤੁਹਾਨੂੰ ਹੁਣ ਸਾਰਾ ਟਰੈਕਟਰ ਦਿਖਾਉਣਾ ਆ। ਚੈੱਕ ਕਰੋ ਟਰੈਕਟਰ ਤੁਸੀਂ, ਨਾਲ ਦੇ ਟਾਇਰ ਨੇ, ਰੰਗ ਪੇਂਟ ਸਾਰਾ ਨਾਲ ਦਾ, ਕਿਤੇ ਵੀ ਰੰਗ ਪੇਂਟ ਨਹੀਂ ਹੋਇਆ। ਪੰਜ ਸਟਾਰ ਦੇ ਵਿੱਚ ਦੋ ਹਜ਼ਾਰ ਵੀਹ ਮਾਡਲ ਅੱਠ ਸੌ ਪਚਵੰਜਾ ਐਫ ਈ,
ਹੈਲੋ, ਹਾਂ ਚਾਚਾ,
ਟੂ ਸਪੀਡ ਦੇ ਵਿੱਚ ਹੈ,
ਮੈਂ
ਸੁੱਕੇ ਬ੍ਰੇਕਾਂ ਦੇ ਵਿੱਚ ਹੈ।
ਹਾਂ
ਛਤਰੀ ਬਿਲਕੁਲ ਨਵੀਂ ਲੱਗੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਨਾਲ ਸੋਲਾਂ ਟਾਇਰਾਂ ਦੇ ਵਿੱਚ ਹੈ।
ਡੰਡਾ ਡਰਾਵਾ
ਰਿਮ ਚੈੱਕ ਕਰ ਸਕਦੇ ਹੋ, ਬਿਲਕੁਲ ਸਾਫ਼ ਪਏ ਨੇ। ਮਗਰਾੜ ਦਿਖਾਉਣਾ ਤੁਹਾਨੂੰ ਆਪਾਂ ਹੁਣ, ਮਗਰਾੜ ਵੀ ਚੈੱਕ ਕਰ ਲਓ। ਐਮ ਆਰ ਐਫ ਦੇ ਟਾਇਰ ਨੇ, ਚਾਰ ਐਮ ਆਰ ਐਫ ਦੇ ਟਾਇਰ ਨੇ, ਡਬਲ ਡਿਸਟ੍ਰੀਬਿਊਟਰ ਹੈ, ਡੰਡਾ ਡਬਲ ਸਮੇਤ ਹੈ ਇਹਦੇ ਵੀ, ਤੁਸੀਂ ਦੇਖ ਸਕਦੇ ਹੋ।
ਭਰ ਕੇ ਵੇਚ ਉਹਨਾਂ ਕੋਲ ਜਾਣਾ।
swaraj ਅੱਠ ਸੌ ਪਚਵੰਜਾ ਦੋ ਹਜ਼ਾਰ ਵੀਹ ਮਾਡਲ, ਬਿਲਕੁਲ ਨਵਾਂ ਟਰੈਕਟਰ ਹੈ, ਕਿਤੇ ਵੀ ਰੰਗ ਪੇਂਟ ਨਹੀਂ ਵੱਜਿਆ।
ਦੋ ਹਜ਼ਾਰ ਵੀਹ ਮਾਡਲ ਸੀ ਟਰੈਕਟਰ ਦੀ ਡਿਮਾਂਡ ਹੈਗੀ। ਇਹਦਾ ਟਰੈਕਟਰ ਬਿਲਕੁਲ ਸਾਫ ਸੁਥਰਾ ਪਿਆ ਹੈਗਾ।
ਇਧਰ ਮਗਰਾੜ ਬਿਲਕੁਲ ਸਾਫ਼ ਪਿਆ।
ਟਾਇਰ ਨੇ ਇਹਦੇ ਹੁਣ ਚਾਰੇ ਪਚਾਸੀ ਪੈਸੇ ਪਏ ਨੇਗੇ। ਇੰਜਨ ਤੁਸੀਂ ਟਰੈਕਟਰ ਚੈੱਕ ਕਰ ਸਕਦੇ ਹੋ, ਪੰਪ ਨੂੰ ਬਿਲਕੁਲ ਚਾਬੀ ਨਹੀਂ ਲੱਗੀ ਹੋਈਗੀ।
ਚਲੋ ਮੈਂ ਮੀਟਰ ਚੈੱਕ ਕਰਾਉਣਾ ਇਹਦਾ,
ਸਤਰੀ ਟਰੈਕਟਰ ਦੇ ਨਾਲ ਹੈਗੀ। ਬਾਕੀ ਪਿਛਲੇ ਪਾਸੋਂ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ।
ਚੈੱਕ ਕਰ ਲਓ ਮੀਟਰ ਤੁਸੀਂ,
ਡੰਡਾ ਡਰਾਵਾ ਸਮੇਤ ਹੈ।
ਪਾਵਰ ਸਟੀਅਰਿੰਗ ਦੇ ਵਿੱਚ ਹੈ, ਐਮ ਆਰ ਐਫ ਦੇ ਟਾਇਰ ਨੇ।
ਦੁਬਾਰ ਤੇ ਹੋਣਾ।
ਤੁਹਾਨੂੰ ਇੱਕ ਵਾਰ ਆਪਾਂ ਫੇਰ ਦੱਸ ਦਿੰਦੇ ਹਾਂ, swaraj ਅੱਠ ਸੌ ਪਚਵੰਜਾ ਐਫ ਈ ਦੋ ਹਜ਼ਾਰ ਵੀਹ ਮਾਡਲ ਹੈ, ਨਾਲ ਦੇ ਟਾਇਰਾਂ ਦੇ ਵਿੱਚ ਐਮ ਆਰ ਐਫ ਦੇ ਟਾਇਰ ਨੇ।
ਤੇ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਬਿਲਕੁਲ ਨਵਾਂ।
ਛੇ ਲੱਖ ਸੱਠ ਹਜ਼ਾਰ ਰੁਪਏ ਦੀ ਡਿਮਾਂਡ ਹੈ, ਛਤਰੀ ਸਮੇਤ ਹੈ ਇਹਦੇ, ਨਾਲ ਦਾ ਰੰਗ ਪੈਣਾ ਸਾਰਾ, ਪੰਜ ਸਟਾਰ ਦੇ ਵਿੱਚ ਹੈ, ਟੂ ਸਪੀਡ ਹੈ।
ਉਹ ਫੋਟੋ ਵੀਡੀਓ ਬਣਾਉਂਦਾ, ਉਹ ਬਣਾ ਲੈਂਦੇ ਹੁੰਦੇ।
ਕਾਹਨੂੰ ਕੱਢ ਸ਼ਕਤੀ ਲੈ ਮਾਰ ਦੇ ਟਾਇਰ ਨੇ ਚਾਰੇ ਚੌਂਕੜੇ ਇੱਕੋ ਜਿਹਾ। ਸੱਤ ਪੰਜਾਹ ਮੂਹਰਲੇ ਟਾਇਰ ਨੇ ਸੋਲਾਂ ਨੌ ਅਠਾਈ ਦੇ, ਮਗਰਲੇ ਟਾਇਰ ਨੇ ਐਮ ਆਰ ਐਫ ਦੇ। sawraj ਅੱਠ ਸੌ ਪਚਵੰਜਾ। ਤੇ ਆਪਾਂ ਜੇ ਕੋਈ ਟਰੈਕਟਰ ਖਰੀਦਣਾ ਚਾਹਵਾਨ sawraj ਅੱਠ ਸੌ ਪਚਵੰਜਾ ਦੋ ਹਜ਼ਾਰ ਵੀਹ ਮਾਡਲ, ਤਾਂ ਆਪਾਂ ਫੋਨ ਨੰਬਰ ਦੱਸ ਦਾਂਗੇ, ਤੁਸੀਂ ਕਾਲ ਕਰਕੇ sawraj ਅੱਠ ਸੌ ਪਚਵੰਜਾ ਦੋ ਹਜ਼ਾਰ ਵੀਹ ਮਾਡਲ ਖਰੀਦ ਸਕਦੇ ਹੋ। ਧੰਨਵਾਦ ਜੀ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਵੱਧ ਤੋਂ ਵੱਧ ਜੀ। ਧੰਨਵਾਦ ਜੀ।